ਅਸੀਂ ਸਟੇਡੀਅਮ 'ਚ ਇਕੱਠੇ ਹੋਏ ਆ ਜੀ। ਜਦੋਂ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ ਸਟੇਡੀਅਮ ਵਿੱਚ ਪ੍ਰੋਗਰਾਮ ਹੋਇਆ ਸੀ ਮਹਾਨ ਸੰਤ ਸਮਾਗਮ ਜੀ, ਉਦੋਂ ਪ੍ਰਸ਼ਾਸਨ ਵੱਲੋਂ ਨਾਮਕਰਨ ਹੋਇਆ ਸੀ। ਤੁਸੀਂ ਉੱਪਰ ਦੇਖ ਸਕਦੇ ਹੋ, ਪਹਿਲਾਂ ਨਾਮਕਰਨ ਹੋਇਆ ਹੋਇਆ ਸੀ। ਉਦੋਂ ਸਮੇਂ ਦੀ ਘਾਟ ਹੋਣ ਕਾਰਨ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪੱਕੇ ਤੌਰ ਤੇ ਹਾਲੇ ਲਿਖ ਨਹੀਂ ਸਕਦੇ, ਪਰ ਸਮੇਂ ਦੀ ਘਾਟ ਉਹਨਾਂ ਵੱਲੋਂ ਸੀ, ਸਾਡੇ ਵੱਲੋਂ ਕੋਈ ਨਹੀਂ ਸੀ, ਕਿਉਂਕਿ ਅਸੀਂ ਪ੍ਰੋਗਰਾਮ ਤੋਂ ਪਹਿਲਾਂ ਵੀ ਛੇ ਮਹੀਨੇ ਪਹਿਲਾਂ ਵੀ ਹਰ ਇੱਕ ਅਦਾਰੇ 'ਚ ਹਰ ਇੱਕ ਅਫਸਰ ਨੂੰ ਅਸੀਂ, ਇਵਨ ਕਿ ਅਸੀਂ ਸਭ ਨੂੰ ਮਿਲ ਚੁੱਕੇ ਹਾਂ ਜੀ, ਪਰ ਕਿਸੇ ਵੱਲੋਂ ਸਾਨੂੰ ਕੋਈ ਹਾਂ ਦਾ ਹੁੰਗਾਰਾ ਨਹੀਂ ਮਿਲਿਆ ਸੀ। ਪਰ ਪ੍ਰਸ਼ਾਸਨ ਨੇ ਐਨ ਮੌਕੇ ਤੇ ਉਦੋਂ ਇਹਨੂੰ ਰਿਫਲੈਕਸ ਦੇ ਰੂਪ ਵਿੱਚ ਉਰੇ ਬਾਬਾ ਸਾਹਿਬ ਦਾ ਨਾਮ ਕਰਨਾ ਉਰੋਂ ਕਰਤਾ ਜੀ, ਤੇ ਸਾਨੂੰ ਉਦੋਂ ਵਿਸ਼ਵਾਸ ਦਿਵਾਤਾ ਈਓ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ, ਡਿਪਟੀ ਸਾਹਿਬ ਵੀ, ਸਾਰੀ ਪ੍ਰਸ਼ਾਸਨ ਸੀ ਮੌਜੂਦ। ਕਹਿੰਦੇ ਅਸੀਂ ਤਿੰਨ ਦਿਨਾਂ ਦੇ ਵਿੱਚ ਮੀਟਿੰਗ ਰੱਖ ਕੇ ਤੁਹਾਡਾ ਜੋ ਨਾਮ ਕਰਨਾ ਸਟੀਲੀ ਅੱਖਰਾਂ 'ਚ ਪੱਕੇ ਤੌਰ ਤੇ ਲਿਖਿਆ ਜਾਊਗਾ ਜੀ। ਪਰ ਅੱਜ ਮੈਨੂੰ ਲੱਗਦਾ ਡੇਢ ਮਹੀਨਾ ਹੋ ਗਿਆ, ਡੇਢ ਮਹੀਨੇ ਦੇ ਵਿੱਚ ਕਿਸੇ ਵੀ ਪ੍ਰਸ਼ਾਸਨ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ। ਕੋਈ ਐ ਨਹੀਂ ਅਸੀਂ ਡੇਢ ਮਹੀਨੇ ਵਿੱਚ ਕਿਸੇ ਨੂੰ ਮਿਲੇ, ਹਰ ਇੱਕ ਸਰਕਾਰੀ ਅਦਾਰਾ ਸੀ ਜਾ ਕੇ ਖੜਕਾਇਆ, ਚਾਹੇ ਉਹ ਈਓ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਅਸੀਂ ਸਭ ਨੂੰ ਮਿਲੇ ਹਾਂ ਜੀ, ਪਰ ਕਿਸੇ ਨੇ ਵੀ ਡੇਢ ਮਹੀਨੇ ਵਿੱਚ ਸਾਡੇ ਇਸ ਕੰਮ ਤੇ ਗੌਰ ਨਹੀਂ ਕਰੀ। ਅੱਜ ਬਾਬਾ ਸਾਹਿਬ ਦੇ ਨਾਮ ਦੀ ਬੇਅਦਬੀ ਹੋ ਗਈ, ਫਲੈਕਸਾਂ ਦੇਖੋ ਸਰੂਪ ਪਾਟੇ ਪਏ ਨੇ ਜੀ। ਅਸੀਂ ਪੂਰਾ ਸਾਡੇ ਐਸਸੀ ਸਮਾਜ ਦੇ ਭਾਈਚਾਰੇ 'ਚ ਸਾਡੇ ਭਗਵਾਨ ਵਾਲਮੀਕ ਸਾਰੇ ਹੀ ਸਾਡਾ ਪੂਰਾ ਰੋਸ ਆ ਜੀ। ਅਸੀਂ ਸਾਰੇ ਆਪਦੀ ਜਥੇਬੰਦੀ ਨੂੰ ਅਸੀਂ ਫੋਨ ਕਰਤੇ, ਸਾਡੀ ਮੀਟਿੰਗ ਆ ਬਾਰਾਂ ਕੁ ਵਜੇ। ਉਸ ਤੋਂ ਬਾਅਦ ਜੋ ਵੀ ਹੋਇਆ ਅਸੀਂ ਪ੍ਰਸ਼ਾਸਨ ਨੂੰ ਜਾਂ ਮੀਡੀਆ ਦੇ ਵਿੱਚ ਦੱਸਾਂਗੇ। ਅਸੀਂ ਪੂਰਾ ਰੋਸ ਕਰਾਂਗੇ ਇਹਦਾ, ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਹੁੰਦਾ ਨਹੀਂ। ਇਹਦਾ ਮਤਲਬ ਸਰਕਾਰ ਜਾਂ ਪ੍ਰਸ਼ਾਸਨ ਆ ਬਾਬਾ ਸਾਹਿਬ ਨੂੰ ਇੱਕ ਬਾਬਾ ਸਾਹਿਬ ਦੀ ਕਦਰ ਨਹੀਂ ਕਰਦੀ। ਸਰਕਾਰ ਬਣ ਕੇ ਆਈ ਸੀ ਉਦੋਂ ਵੀ ਬਾਬਾ ਸਾਹਿਬ ਦੀ ਹਿਤੈਸ਼ੀ ਬਣ ਰਹੀ ਸੀ ਉਦੋਂ ਵੀ ਇਹ ਬਾਬਾ ਸਾਹਿਬ ਨੂੰ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਆਏ ਨੇ ਉਹ, ਵੀ ਅਸੀਂ ਪਿਆਰ ਕਰਦੇ ਉਹਨਾਂ ਨੂੰ, ਸਤਿਕਾਰ ਕਰਦੇ ਹਾਂ। ਅੱਜ ਕਿੱਥੇ ਆ ਉਹ ਸਤਿਕਾਰ? ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਤੁਹਾਡਾ ਸਤਿਕਾਰ ਆ, ਇਹ ਤੁਹਾਡਾ ਪਿਆਰ ਆ ਬਾਬਾ ਸਾਹਿਬ ਪ੍ਰਤੀ? ਅੱਜ ਉਹਨਾਂ ਦੇ ਸਰੂਪ ਆ, ਤੁਸੀਂ ਦੇਖੋ ਹਵਾ 'ਚ ਕਿਵੇਂ ਲਟਕ ਰਹੇ ਨੇ, ਕਿੰਨੀ ਬੇਅਦਬੀ ਹੋਈ ਆ। ਸੋ ਸਾਡੀ ਬੇਨਤੀ ਆ ਪ੍ਰਸ਼ਾਸਨ ਜਲਦ ਤੋਂ ਜਲਦ ਸਾਡੇ ਨਾਲ ਕੰਟੈਕਟ ਕਰੇ, ਇਹ ਮਸਲਾ ਹੱਲ ਕਰੇ, ਨਹੀਂ ਬੜਾ ਵੱਡੇ ਪੱਧਰ ਤੇ ਸੰਘਰਸ਼ ਹੋਊਗਾ ਜੀ। ਅਸੀਂ ਸਾਰੇ ਪੰਜਾਬ ਦੇ ਜਥੇਬੰਦੀ ਨੂੰ ਅਸੀਂ ਫੋਨ ਕਰ ਚੁੱਕੇ ਹਾਂ, ਮੀਟਿੰਗ ਕਰਾਂਗੇ, ਜਿਵੇਂ ਵੀ ਹੋਇਆ ਸੀ ਵੱਡੇ ਰੂਪ ਦੇ ਵਿੱਚ ਇਹਦਾ ਪੂਰੇ ਅਸੀਂ ਨਿੰਦਿਆ ਕਰਦੇ ਹਾਂ ਪ੍ਰਸ਼ਾਸਨ ਦੀ ਤੇ ਨਾਲ ਸਰਕਾਰ ਦੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅ, ਗੁਰਜੀਤ ਸਿੰਘ, ਅੱਜ ਸਟੇਡੀਅਮ 'ਚ ਆਏ ਹੋ, ਬਾਬਾ ਜੀ ਸਾਹਿਬ ਦਾ ਜਿਹੜਾ ਪੋਸਟਰ ਹੈ ਜਾਂ ਨਾਮਕਰਨ ਸੀ ਉਹ ਫੜਿਆ ਗਿਆ ਹੈ, ਕੀ ਕਹਿਣਾ?
ਹਾਂਜੀ, ਦੇਖੋ ਜੀ, ਬੜੀ ਤਾਂ ਪਹਿਲਾਂ ਤਾਂ ਸ਼ਰਮਨਾਕ ਗੱਲ ਹੈ ਸਰਕਾਰਾਂ ਦੇ ਵਾਸਤੇ ਜੀ ਜਿੱਥੇ ਅਸੀਂ ਅੱਜ ਬਾਬਾ ਸਾਹਿਬ ਨੂੰ ਦੇਸ਼ ਵਿਦੇਸ਼ ਦੇ ਵਿੱਚ ਬੜੇ ਸਨਮਾਨ ਦੇ ਨਾਲ ਉਹਨਾਂ ਦੇ ਗੁਰਪੁਰਬ ਮਨਾਏ, ਜਨਮ ਦਿਨ ਮਨਾਏ ਜਾਂਦੇ ਨੇ ਤੇ ਉਹਨਾਂ ਦੇ ਨਾਂ ਦੇ ਉੱਪਰ ਸੰਗਤ ਬਹੁਤ ਮਦਦ ਉਹ ਕਰ ਰਹੀ ਹੈ, ਮਿਹਨਤ ਕਰ ਰਹੀ ਹੈ ਉਹਨਾਂ ਨੂੰ ਦੇਖ ਦੇਖ ਕੇ, ਹਨਾ। ਤੇ ਅੱਜ ਪਹਿਲਾਂ ਤੁਹਾਨੂੰ ਦੱਸ ਦਈਏ ਮਸਲਾ ਇਹ ਲਹਿਰੇ ਗਾਗੇ ਦਾ ਜਿਹੜਾ ਸਟੇਡੀਅਮ ਹੈ, ਇਹ ਲਗਭਗ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ, ਬਣਨਾ ਸ਼ੁਰੂ ਹੋਇਆ। ਤੇ ਉਸੇ ਸਮੇਂ ਹੀ ਅਸੀਂ ਇੱਕ ਮੰਗ ਰੱਖੀ ਸੀ ਸਮੂਹ ਸ਼ਹਿਰ ਨਿਵਾਸੀਆਂ ਨੇ, ਪਿੰਡ ਨਿਵਾਸੀਆਂ ਨੇ, ਜੋ ਐਸਸੀ ਭਾਈਚਾਰੇ ਨਾਲ ਰਿਲੇਟਡ ਨੇ ਜਾਂ ਜਿਹੜੇ ਵੀ ਚਲੋ ਬਾਬਾ ਸਾਹਿਬ ਨੂੰ ਮੰਨਦੇ ਆ, ਉਹ ਚਾਹੇ ਕਿਸੇ ਵੀ ਕਾਸਟ ਦੇ ਕਹਿ ਸਕਦੇ ਹਾਂ ਆਪਾਂ, ਉਹਨਾਂ ਨੇ ਇੱਕ ਮੰਗ ਰੱਖੀ ਸੀ ਵੀ ਜਿਹੜਾ ਸਟੇਡੀਅਮ ਦਾ ਨਾਮ ਹੈ ਬਾਬਾ ਸਾਹਿਬ ਦੇ ਨਾਂ ਦੇ ਉੱਪਰ ਰੱਖਿਆ ਜਾਵੇ, ਕਿਉਂਕਿ ਬਾਬਾ ਸਾਹਿਬ ਦੇ ਨਾਂ ਦੇ ਉੱਪਰ ਰੱਖਣ ਦਾ ਇੱਕ ਮੇਨ ਕਾਰਨ ਸੀਗਾ, ਇਹ ਪੰਜਾਬ ਦਾ ਪਹਿਲਾ ਸਟੇਡੀਅਮ ਹੈ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਬਣੇ। ਚਲੋ ਉਸ ਸਮੇਂ ਦੀ ਜਿਹੜੀ ਮੌਕੇ ਦੀ ਸਰਕਾਰ ਸੀ ਉਸ ਨੇ ਵੀ ਬਾਬਾ ਸਾਹਿਬ ਨੂੰ ਅਣਦੇਖਿਆ ਕੀਤਾ, ਯਾਨੀ ਕਿ ਉਸ ਸਮੇਂ ਬਾਬਾ ਸਾਹਿਬ ਦਾ ਨਾਮ ਰਜਿਸਟਰਡ ਨਹੀਂ ਕੀਤਾ। ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਮਿਲਦੇ ਰਹੇ, ਸਰਕਾਰਾਂ ਨੂੰ ਮਿਲਦੇ ਰਹੇ। ਇਸ ਦੋ ਹਜ਼ਾਰ ਪੱਚੀ ਦੇ ਵਿੱਚ ਚੌਦਾਂ ਦਸੰਬਰ ਨੂੰ ਅਸੀਂ ਇੱਕ ਮਹਾਨ ਸੰਤ ਸਮਾਗਮ ਰੱਖਿਆ, ਧਾਰਮਿਕ ਪ੍ਰੋਗਰਾਮ ਰੱਖਿਆ। ਉਹ ਰੱਖਣ ਦਾ ਕਾਰਨ ਇਹ ਸੀ, ਸਰਕਾਰ ਨੂੰ ਦਿਖਾਉਣਾ ਚਾਹੁੰਦੇ ਸੀ ਵੀ ਸਾਡੀ ਵੀ ਦੇਖੋ ਇੰਨੀ ਆਬਾਦੀ ਹੈ, ਸਾਡੇ ਲੋਕ ਸਾਡੀ ਗੱਲ ਮੰਨਦੇ ਨੇ, ਵੀ ਜੇ ਤੁਸੀਂ ਬਾਬਾ ਸਾਹਿਬ ਦੇ ਨਾਂ ਤੇ ਨਹੀਂ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੋਕਾਂ 'ਚ ਹੀ ਵਿਚਰਨਾ ਤੇ ਲੋਕ ਤੁਹਾਨੂੰ ਇਹਦਾ ਸਵਾਲ ਕਰਨਗੇ। ਚਲੋ ਫਿਰ ਵੀ ਫੌਰੀ ਤੌਰ ਤੇ ਉਸ ਸਮੇਂ ਚੌਦਾਂ ਦਸੰਬਰ ਤੋਂ ਇੱਕ ਦਿਨ ਪਹਿਲਾਂ ਫੌਰੀ ਤੌਰ ਤੇ ਮਾਣਯੋਗ ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਤੇ ਈਓ ਸਾਹਿਬ, ਉਹਨਾਂ ਨੇ ਫਲੈਕਸ ਦੇ ਰੂਪ ਦੇ ਵਿੱਚ ਇਹਦੇ ਨਾਮ ਲਿਖ ਦਿੱਤਾ ਡਾਕਟਰ ਭੀਮ ਰਾਓ ਅੰਬੇਡਕਰ ਖੇਡ ਸਟੇਡੀਅਮ। ਤੇ ਅਸੀਂ ਉਸ ਸਮੇਂ ਵੀ ਉਹਨਾਂ ਨੂੰ ਕਹੀ ਇਹ ਗੱਲ ਵੀ ਜੀ ਇਹ ਜਿਹੜੀ ਫਲੈਕਸ ਹੈ ਇਹਦੀ ਬੇਅਦਬੀ ਹੋ ਸਕਦੀ ਹੈ ਜਾਂ ਕਿਸੇ ਵੀ ਕਾਰਨ ਇਹ ਫਟ ਸਕਦੀ ਹੈ, ਤੇ ਜਦੋਂ ਫਟ ਗਈ ਤਾਂ ਸਮਝ ਲਓ ਬਾਬਾ ਸਾਹਿਬ ਦੇ ਉੱਪਰ ਸਰੂਪ ਲੱਗੇ ਨੇ, ਉਹਨਾਂ ਦੀ ਬੇਅਦਬੀ ਹੈ। ਪਰ ਉਹਨਾਂ ਨੇ ਸਾਨੂੰ ਚਲੋ ਉਸ ਸਮੇਂ ਵਿਸ਼ਵਾਸ ਦਿਵਾਇਆ ਵੀ ਇਹ ਥੋੜ੍ਹੇ ਸਮੇਂ ਲਈ ਹੈ, ਲਗਭਗ ਸੱਤ ਅੱਠ ਦਿਨਾਂ ਦੇ ਵਾਸਤੇ ਹੈ। ਚੌਦਾਂ ਦਸ ਤੇਰਾਂ ਦਸੰਬਰ ਨੂੰ ਸਾਨੂੰ ਇਸ ਗੱਲ 'ਤੇ ਵਿਸ਼ਵਾਸ ਦਿਵਾਇਆ ਗਿਆ ਵੀ ਇਹ ਜਿਹੜੀ ਫਲੈਕਸ ਹੈ ਥੋੜ੍ਹੇ ਸਮੇਂ ਦੇ ਲਈ ਹੈ। ਉਸ ਤੋਂ ਬਾਅਦ ਸਟੀਲ ਦੇ ਅੱਖਰਾਂ ਦੇ ਵਿੱਚ ਵੀ ਪੱਕੇ ਤੌਰ 'ਤੇ ਇਸ ਦੇ ਉੱਪਰ ਨਾਮ ਲਿਖਿਆ ਜਾਊਗਾ, ਜਿਹੜਾ ਨਾ ਤਾਂ ਕਿਸੇ ਕੁਦਰਤੀ ਕਾਰਨ ਤੇ ਨਾ ਹੀ ਕਿਸੇ ਸ਼ਰਾਰਤੀ ਅਨਸਰ ਦੇ ਕਾਰਨ ਯਾਨੀ ਕਿ ਉਹਦੀ ਬੇਅਦਬੀ ਹੋਊਗੀ। ਤੇ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਪੱਕੇ ਤੌਰ 'ਤੇ ਲਿਖਦੇ ਹੋ ਸਰ ਇਸ ਦਾ ਨਾਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਖੇਡ ਸਟੇਡੀਅਮ, ਤਾਂ ਅਸੀਂ ਵੀ ਤੁਹਾਡੇ ਉਨੇ ਹੀ ਮਦਦ ਕਰਾਂਗੇ ਵੀ ਜੇ ਕੱਲ੍ਹ ਨੂੰ ਬੇਅਦਬੀ ਹੁੰਦੀ ਹੈ ਅਸੀਂ ਸਰਕਾਰ ਦੇ ਉੱਪਰ ਇਹੋ ਜਿਹਾ ਕੋਈ ਐਕਸ਼ਨ ਨਹੀਂ ਚੁੱਕਾਂਗੇ। ਪਰ ਸਰਕਾਰ ਅੱਜ ਲਗਭਗ ਚੌਦਾਂ ਦਸੰਬਰ ਲੰਘਿਆ ਨੂੰ ਪੱਚੀ ਜਨਵਰੀ ਹੋ ਗਈ, ਵੀਹ ਸੌ ਛੱਬੀ ਚੜ੍ਹ ਗਿਆ, ਲਗਭਗ ਡੇਢ ਮਹੀਨਾ ਹੋ ਗਿਆ, ਸਾਨੂੰ ਪ੍ਰਸ਼ਾਸਨ ਦੇ ਵੱਲੋਂ ਨਹੀਂ ਬੁਲਾਇਆ ਗਿਆ ਉੱਥੇ। ਸਾਡਾ ਰੋਸ ਇਹੀ ਹੈ ਵੀ ਉਸ ਸਮੇਂ ਤਾਂ ਸਾਨੂੰ ਮੀਟਿੰਗਾਂ ਲਈਆਂ ਜਾ ਰਹੀਆਂ ਸੀ ਵੀ ਆਪਾਂ ਅੱਜ ਕਰਦੇ ਹਾਂ ਜੀ, ਕੱਲ੍ਹ ਨੂੰ ਕਰਦੇ ਹਾਂ ਜੀ, ਬਾਬਾ ਸਾਹਿਬ ਦਾ ਨਾਮ ਰਜਿਸਟਰਡ ਹੋਊਗਾ। ਪਰ ਅੱਜ ਡੇਢ ਮਹੀਨਾ ਹੋ ਗਿਆ ਲਗਭਗ, ਸਾਨੂੰ ਪ੍ਰਸ਼ਾਸਨ ਵੱਲੋਂ ਇੱਕ ਕਾਲ ਵੀ ਨਹੀਂ। ਬਾਕਾਇਦਾ ਅਸੀਂ ਮਾਣਯੋਗ ਈਓ ਸਾਹਿਬ ਲਹਿਰਾ ਉਹਨਾਂ ਲਈ ਵੀ ਜਾਂਦੇ ਰਹੇ ਹਾਂ, ਐਸਡੀਐਮ ਸਾਹਿਬ ਕੋਲ ਗਏ ਹਾਂ ਵੀ ਇਹਦਾ ਜਿਹੜਾ ਹੱਲ ਹੈ ਜੀ ਪੱਕੇ ਤੌਰ 'ਤੇ ਕੀਤਾ ਜਾਵੇ। ਪਰ ਹਾਂਜੀ ਦੇਖੋ ਮੰਗ ਤਾਂ ਸਾਡੀ ਉੱਥੇ ਖੜੀ ਹੈ, ਪਹਿਲਾਂ ਤਾਂ ਵੀ ਸਟੇਡੀਅਮ ਦਾ ਨਾਮ ਪੱਕੇ ਤੌਰ 'ਤੇ ਕੀਤਾ ਜਾਵੇ, ਪਰ ਹੁਣ ਜਿਹੜੀ ਮੰਗ ਤੋਂ ਪਹਿਲਾਂ ਇੱਕ ਗੱਲ ਹੋ ਗਈ ਨਾ, ਜਿਹੜੀ ਬੇਅਦਬੀ ਹੋਈ ਹੈ ਇਹ ਫਲੈਕਸ ਦੀ, ਉਹਦੇ ਉੱਪਰ ਸਰਕਾਰ ਨੇ ਗੌਰ ਨਹੀਂ ਕੀਤੀ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ? ਕਿਸ ਤਰ੍ਹਾਂ ਦੀ ਮੰਗ ਹੈ ਹੁਣ ਤੁਹਾਡੀ?
ਦੇਖੋ ਜੀ ਸਰਕਾਰ ਬਾਬਾ ਸਾਹਿਬ ਦੀਆਂ ਫੋਟੋਆਂ, ਭਗਤ ਸਿੰਘ ਜੀ ਦੀਆਂ ਫੋਟੋਆਂ ਆਪਦੇ ਸਰਕਾਰੀ ਕਮਰਿਆਂ ਦੇ ਵਿੱਚ ਲਗਾ ਰਹੇ ਨੇ, ਜਿੱਥੇ ਵੀ ਸਰਕਾਰ ਦੇ ਸਰਕਾਰੀ ਦਫ਼ਤਰ ਬਣੇ ਹੋਏ ਹੈ। ਪਰ ਮੈਂ ਨਹੀਂ ਸਮਝਦਾ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾ ਰਹੇ ਨੇ, ਉਹਨਾਂ ਦੀ ਆਈਡੀਓਲੋਜੀ ਨੂੰ ਅਪਣਾ ਰਹੇ ਨੇ, ਚਾਹੇ ਭਗਤ ਸਿੰਘ ਹੈ ਚਾਹੇ ਬਾਬਾ ਸਾਹਿਬ ਹੈ। ਕਿਉਂਕਿ ਅੱਜ ਬਾਬਾ ਸਾਹਿਬ ਦੇ ਨਾਮ ਦੇ ਨਾਲ ਸੰਬੰਧਿਤ ਜਿਹੜਾ ਐਸਸੀ ਭਾਈਚਾਰਾ ਹੈ, ਤੇ ਬਾਬਾ ਭਗਤ ਸਿੰਘ ਜੀ ਦੇ ਸੰਬੰਧਿਤ ਜਿੰਨੇ ਵੀ ਭਾਈਚਾਰੇ ਨੇ, ਉਹਨਾਂ ਦਾ ਨਾ ਤਾਂ ਸਰਕਾਰੀ ਦਰਬਾਰੇ ਸੁਣੀ ਜਾ ਰਹੀ ਹੈ। ਤੁਸੀਂ ਸਾਡੀ ਤਾਂ ਛੱਡੋ ਵੀ ਆਮ ਬੰਦੇ ਦਾ ਸੁਣੋ, ਸੁਣੀ ਤਾਂ ਕੀ ਜਾਣੀ ਹੈ ਵੀ ਬਾਬਾ ਸਾਹਿਬ ਦੇ ਨਾਮ ਦੇ ਉੱਪਰ ਇੱਕ ਸਟੇਡੀਅਮ ਰਜਿਸਟਰਡ ਨਹੀਂ ਹੋਇਆ, ਪੰਜ ਸਾਲ ਹੋਣ ਜਾ ਰਹੇ ਆ ਸਰਕਾਰ ਪੂਰੀ ਹੋਈ ਨੂੰ। ਤੇ ਅਸੀਂ ਲਗਭਗ ਪਤਾ ਨਹੀਂ ਕਿੰਨੇ ਕੁ ਵਾਰ ਕਿੰਨੇ ਕੁ ਵਾਰ ਸਰਕਾਰੀ ਦਫ਼ਤਰਾਂ ਜਾ ਚੁੱਕੇ ਹਾਂ। ਅਸੀਂ ਆਪ ਆਮ ਨਾਗਰਿਕ ਆਪਦਾ ਕੰਮ ਛੱਡ ਕੇ, ਜਦ ਕਿ ਇਹ ਕੰਮ ਸਰਕਾਰ ਦਾ ਹੈ, ਪਰ ਸਾਨੂੰ ਆਪ ਕਰਾਉਣਾ ਪੈ ਰਿਹਾ। ਮੈਂ ਸਮਝਦਾ ਇਸ ਤੋਂ ਵੱਧ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਸਰਕਾਰ ਵਾਸਤੇ।